ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਆ ਕਿ ਮੈਨੂੰ ਸਟੱਡੀ ਤੋਂ ਬਾਅਦ ਉਹਨਾਂ ਨੇ ਮੌਕਾ ਦਿੱਤਾ ਆ ਕਿ ਮੈਂ ਪੁਲਿਸ ਜੁਆਇਨ ਕਰਾਂ। ਕਿ ਗੁਰੂ ਸਾਹਿਬ ਆਪਣੇ ਹਮੇਸ਼ਾ ਅੰਗ ਸੰਗ ਨੇ ਤੇ ਕੋਈ ਗਲਤ ਕੰਮ ਨਹੀਂ ਕਰਨਾ, ਹੱਥ ਵਿੱਚ ਕੜਾ ਪਾਇਆ ਤੇ ਇਹਦੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਚੀਜ਼ਾਂ ਦੀ ਕੋਸ਼ਿਸ਼ ਕਰੀਦੀ ਹੈ। ਜਿਹੜੀ ਗੁਰਸਿੱਖੀ ਦੀ ਹੈ, ਮੇਰਾ ਪੂਰਾ ਪਰਿਵਾਰ ਗੁਰਸਿੱਖ ਹੈ। ਮੇਰੇ ਪੇਕੇ ਪਰਿਵਾਰ ਵਿੱਚ ਮੇਰੇ ਮਾਤਾ ਪਿਤਾ ਨੇ ਅੰਮ੍ਰਿਤ ਛਕਿਆ ਹੋਇਆ, ਮੇਰੇ ਬ੍ਰਦਰ ਅੰਮ੍ਰਿਤਧਾਰੀ ਨੇ ਤੇ ਮੇਰੇ ਸਹੁਰੇ ਪਰਿਵਾਰ ਵਿੱਚ ਵੀ ਮੇਰੇ ਸਾਰੇ ਅੰਮ੍ਰਿਤਧਾਰੀ ਨੇ। ਤੇ ਜਿਹੜੇ ਕੇਸ ਕਤਲ ਕਰਾਉਣ ਦੀ ਗੱਲ ਕਰਦੇ ਹੋ, ਉਹ ਇੱਕ ਸਿਰਫ ਬਹਾਨਾ ਹੈ, ਠੀਕ ਹੈ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਤੁਹਾਨੂੰ ਅੱਗੇ ਵਧਣ ਵਿੱਚ ਦਿੱਕਤ ਆਉਂਦੀ ਆ, ਤੁਸੀਂ ਪੜ੍ਹਦੇ ਹੋ ਤਾਂ ਤੁਹਾਨੂੰ ਉੱਥੇ ਕੋਈ ਦਿੱਕਤ ਆਉਂਦੀ ਆ। ਮੈਂ ਪੁਲਿਸ ਦੀ ਨੌਕਰੀ ਕਰ ਰਹੀ ਹਾਂ, ਮੈਨੂੰ ਕਿਸੇ ਨੇ ਦੁਮਾਲੇ ਤੋਂ ਅੱਜ ਤੱਕ ਟੋਕਿਆ ਨਹੀਂ। ਤੁਸੀਂ ਧਰਮ ਸਾਨੂੰ ਨਾ ਜਿਵੇਂ ਅੰਦਰੋਂ ਟੁੱਟਣ ਨਹੀਂ ਦਿੰਦਾ ਕਿ ਤੁਸੀਂ ਧਰਮ ਨਾਲ ਜੇ ਜੁੜੇ ਹੋਵੋਗੇ ਤੇ ਤੁਹਾਨੂੰ ਇੱਕ ਡਰ ਰਹਿੰਦਾ ਵਾ ਕਿ ਰੱਬ ਸਾਡੇ ਅੰਗ ਸੰਗ ਆ, ਮੈਂ ਗਲਤ ਕੰਮ ਨਹੀਂ ਕਰਨਾ, ਇਸ ਨੌਕਰੀ ਤੇ ਇਸ ਕੁਰਸੀ ਤੇ ਬੈਠਿਆ ਹੋਇਆ ਮੈਂ ਗਲਤ ਕੰਮ ਨਹੀਂ ਕਰਨਾ। ਧਰਮ ਮੈਨੂੰ ਇਸ ਚੀਜ਼ ਦੀ ਸੇਧ ਦਿੰਦਾ ਆ। ਤੇ ਕਾਉਂਸਲਿੰਗ ਕਰਵਾਈ ਦੀ ਆ, ਲੋਕਾਂ ਵਿੱਚ ਸਹਿਣਸ਼ੀਲਤਾ ਨਹੀਂ ਹੈਗੀ। ਇਹ ਸਹਿਣਸ਼ੀਲਤਾ ਸਾਨੂੰ ਸਾਨੂੰ ਸਾਡੇ ਧਰਮ ਤੋਂ ਆਉਂਦੀ ਏ ਕਿ ਅਸੀਂ ਸਵੇਰ ਦੇ ਟਾਈਮ ਇੱਕ ਵਾਰੀ ਮੈਡੀਟੇਸ਼ਨ ਕਰੀਏ, ਜਿਹੜੇ ਵੀ ਧਰਮ ਨਾਲ ਸੰਬੰਧਿਤ ਹੋ, ਪਾਠ ਕਰੀਏ, ਨਿਤਨੇਮ ਕਰੀਏ। ਸਿੱਖ ਆ ਤਾਂ ਨਿਤਨੇਮ ਕਰੀਏ, ਜੇ ਤੁਸੀਂ ਹਿੰਦੂ ਹੋ ਤਾਂ ਹੈ ਨਾ ਓਮ ਦਾ ਮੈਡੀਟੇਸ਼ਨ ਕਰੋ, ਹੈ ਨਾ। ਇਹ ਚੀਜ਼ ਦਾ ਹਰ ਧਰਮ ਸਿਖਾਉਂਦਾ ਆ। ਇਹਦੇ ਨਾਲ ਸਾਡੀ ਜ਼ਿੰਦਗੀ ਨੂੰ ਜੀਣ ਦੀ ਵੀ ਕਲਾ ਆਉਂਦੀ ਏ। ਸਭ ਦਾ ਹੁਕਮ ਆ ਕਿ ਆਪਾਂ ਨਿਤਨੇਮ ਕਰਨਾ ਆ, ਉਹਦੇ ਲਈ ਜੇ ਮੇਰੀ ਬਹੁਤ ਪਹਿਲਾਂ ਡਿਊਟੀ ਹੋਵੇ ਤਾਂ ਮੈਂ ਥੋੜ੍ਹਾ ਟਾਈਮ ਮਤਲਬ ਨਿਤਨੇਮ ਕਰਨ 'ਤੇ ਜਿਹੜਾ ਪੌਣਾ ਘੰਟਾ ਉਹ ਉਹਨਾਂ ਟਾਈਮ ਮੈਂ ਪਹਿਲਾਂ ਜ਼ਰੂਰ ਉੱਠਦੀ ਹਾਂ। ਅਤੇ ਜਿਹੜਾ ਦਸਤਾਰ ਸਜਾਉਣ ਦਾ ਤੁਸੀਂ ਗੱਲ ਕਰ ਰਹੇ ਹੋ, ਦਸਤਾਰ ਜਿਹੜੀ ਆ ਉਹ ਹੁਣ ਮੈਂ ਦੋ ਹਜ਼ਾਰ ਤੇਰ੍ਹਾਂ ਤੋਂ ਸਜਾ ਰਹੀ ਹਾਂ ਅਤੇ ਉਹਦੇ ਲਈ ਮੈਨੂੰ ਸਪੈਸ਼ਲ ਟਾਈਮ ਨਹੀਂ ਕੱਢਣਾ ਪੈਂਦਾ, ਪੰਜ ਮਿੰਟ ਵਿੱਚ ਦੁਮਾਲਾ ਸਜਾਇਆ ਜਾਂਦਾ ਹੈ। ਮੈਨੂੰ ਇਹ ਚੀਜ਼ ਦਾ ਮਾਣ ਜ਼ਰੂਰ ਹੈ ਕਿ ਮੇਰੇ ਸਿਰ 'ਤੇ ਦਸਤਾਰ ਆ ਅਤੇ ਮੈਂ ਇਹ ਚੀਜ਼ ਬਿਲਕੁਲ ਨਹੀਂ ਭੁੱਲਦੀ ਕਿ ਉਹ ਦਸਤਾਰ ਮੇਰੀ ਨਹੀਂ ਆ, ਇਹ ਦਸਤਾਰ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਆ। ਮੇਰੇ ਸਿਰ 'ਤੇ ਜੇ ਦਸਤਾਰ ਆ ਤਾਂ ਇਹ ਚੀਜ਼ ਨੂੰ ਮੈਂ ਨਾਲ ਲੈ ਕੇ ਚੱਲਦੀ ਹਾਂ ਕਿ ਇਹ ਦਸਤਾਰ ਮਤਲਬ ਜੇ ਮੈਂ ਮਾਣ ਇਸ 'ਤੇ ਮਹਿਸੂਸ ਕਰਦੀ ਹਾਂ ਤਾਂ ਮੇਰੇ ਕੰਮ ਵੀ ਉੱਦਾਂ ਦੇ ਹੋਣ। ਇਹ ਚੀਜ਼ਾਂ ਦੀ ਮੈਂ ਕੋਸ਼ਿਸ਼ ਕਰਦੀ ਹਾਂ ਆਪਣੀ ਵੱਲੋਂ ਜਿੰਨਾ ਹੋ ਸਕੇ।
ਇਹਦੀ ਹਮੇਸ਼ਾ ਚੜ੍ਹਦੀ ਕਲਾ ਹੋਵੇ, ਮੇਰਾ ਕਰਕੇ ਕਿਤੇ ਨੀਵਾਂ ਨਾ ਹੋਵੇ ਇਹ ਚੀਜ਼ ਕਿ ਦਸਤਾਰ ਸਜਾਈ ਆ ਤੇ ਇਦਾਂ ਦਾ ਕੰਮ ਕੀਤਾ। ਮੈਂ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਦੀ ਹਾਂ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਇੱਕ ਐਸੇ ਅਫਸਰ ਦੇ ਨਾਲ ਮਿਲਾਉਣ ਵਾਸਤੇ ਲੈ ਕੇ ਆਏ ਹਾਂ ਜੋ ਕਿ ਗੁਰਸਿੱਖੀ ਦੇ ਨਾਲ ਕਾਫੀ ਜੁੜੇ ਹੋਏ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਮੇਰੇ ਨਾਲ ਇੱਕ ਲੇਡੀ ਅਫਸਰ ਨੇ ਜਿਨ੍ਹਾਂ ਦਾ ਨਾਮ ਗੁਰਵਿੰਦਰ ਕੌਰ ਹੈ, ਲੇਕਿਨ ਨਾਲ ਦੀ ਨਾਲ ਇਸ ਦੇ ਵਿੱਚ ਇੱਕ ਨਵੇਕਲੀ ਤੇ ਵਧੀਆ ਤਸਵੀਰ ਇਹ ਹੈ ਕਿ ਨਾਲ ਸਿਰ ਤੇ ਦਸਤਾਰ ਸਜਾਈ ਹੈ। ਡਿਊਟੀ ਵੀ ਨਾਲ ਕਰ ਰਹੇ ਨੇ, ਲੇਕਿਨ ਧਰਮ ਨੂੰ ਵੀ ਜਿਹੜਾ ਉਹ ਵੀ ਪੂਰਾ ਸਤਿਕਾਰ ਦੇ ਰਹੇ ਨੇ। ਸਾਡੇ ਨਾਲ ਮੌਜੂਦ ਨੇ ਗੁਰਵਿੰਦਰ ਕੌਰ ਜੀ। ਤਾਂ ਮੈਮ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜਗਬਾਣੀ ਟੀਵੀ ਤੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਮ, ਬੜਾ ਵਧੀਆ ਲੱਗਿਆ ਦੇਖ ਕੇ ਕਿ ਸਿਰ ਤੇ ਦਸਤਾਰ ਸਜਾਈ ਹੈ, ਗੁਰਸਿੱਖੀ ਦੇ ਨਾਲ ਵੀ ਜੁੜੇ ਹੋ, ਉਹ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਹੇ ਹੋ ਤੇ ਨਾਲ ਦੀ ਨਾਲ ਸਰਕਾਰੀ ਡਿਊਟੀ ਵੀ ਜਿਹੜੀ ਆਪਣੀ ਨਿਭਾ ਰਹੇ ਹੋ।
ਹਾਂਜੀ, ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਆ ਕਿ ਮੈਨੂੰ ਸਟੱਡੀ ਤੋਂ ਬਾਅਦ ਉਹਨਾਂ ਨੇ ਮੌਕਾ ਦਿੱਤਾ ਆ ਕਿ ਮੈਂ ਪੁਲਿਸ ਜੁਆਇਨ ਕਰਾਂ, ਤੇ ਬਹੁਤ ਵਧੀਆ ਲੱਗਦਾ ਆ ਜਦੋਂ ਆਪਾਂ ਪਬਲਿਕ ਸਰਵੈਂਟ ਆ, ਲੋਕਾਂ ਦੀ ਸੇਵਾ ਕਰਦੇ ਆ, ਆਪਣੀ ਡਿਊਟੀ ਨੂੰ ਮਤਲਬ ਇਸ ਤਰੀਕੇ ਨਾਲ ਨਿਭਾਈਦਾ ਆ ਕਿ ਗੁਰੂ ਸਾਹਿਬ ਆਪਣੇ ਹਮੇਸ਼ਾ ਅੰਗ ਸੰਗ ਨੇ ਤੇ ਕੋਈ ਗਲਤ ਕੰਮ ਨਹੀਂ ਕਰਨਾ, ਹੱਥ ਵਿੱਚ ਕੜਾ ਪਾਇਆ ਤੇ ਇਹਦੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਚੀਜ਼ਾਂ ਦੀ ਕੋਸ਼ਿਸ਼ ਕਰੀਦੀ ਹੈ।
ਮੈਮ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ, ਫੈਮਿਲੀ 'ਚ ਕੌਣ-ਕੌਣ ਹੈ, ਗੁਰਸਿੱਖੀ ਨਾਲ ਕਿਵੇਂ ਤੁਸੀਂ ਜੁੜੇ ਹੋ? ਕਿਉਂਕਿ ਅੱਜ ਕੱਲ੍ਹ ਆਮ ਤੌਰ ਤੇ ਦੇਖੀਦਾ ਨੌਜਵਾਨ ਜਿਹੜੇ ਹੁੰਦੇ ਨੇ ਕੇਸ ਕਤਲ ਕਰ ਦਿੰਦੇ ਨੇ, ਤਾਂ ਅਗਰ ਕੋਈ ਜੌਬ ਵੀ ਲੱਗੇ ਤਾਂ ਇੱਕ ਬਹਾਨਾ ਹੁੰਦਾ ਕਿ ਦਾੜ੍ਹੀ ਕਟਾ ਲਈ ਜਾਂ ਕੇਸ ਕਤਲ ਕਰ ਲਈ ਕਿ ਸਾਨੂੰ ਦਿੱਕਤ ਨਾ ਹੋਵੇ। ਲੇਕਿਨ ਇੱਕ ਬੜੀ ਵੱਡੀ ਮਿਸਾਲ ਹੈ, ਕਿਉਂਕਿ ਤੁਹਾਡੀਆਂ ਕਈ ਵੀਡੀਓਜ਼ ਵੀ ਦੇਖੀ ਦੀਆਂ ਜਦੋਂ ਨਗਰ ਕੀਰਤਨ ਤੇ ਡਿਊਟੀ ਆਮ ਤੌਰ ਤੇ ਤੁਹਾਡੀ ਅੱਗੇ ਅੱਗੇ ਲੱਗੀ ਹੁੰਦੀ ਹੈ, ਕਿਉਂਕਿ ਜਿਹੜੇ ਨੌਜਵਾਨ ਨੇ ਕਾਫੀ ਦੇਖ ਕੇ ਪ੍ਰੇਰਿਤ ਉਤਸ਼ਾਹਿਤ ਹੁੰਦੇ ਨੇ ਕਿ ਇਸ ਤਰ੍ਹਾਂ ਦੇ ਨਾਲ ਸਿੱਖੀ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਤੁਸੀਂ ਆਉਂਦੇ ਹੋ।
ਮੈਨੂੰ ਜਿਹੜੀ ਗੁਰਸਿੱਖੀ ਦੀ ਹੈ, ਮੇਰਾ ਪੂਰਾ ਪਰਿਵਾਰ ਗੁਰਸਿੱਖ ਹੈ। ਮੇਰੇ ਇਹ ਪੇਕੇ ਪਰਿਵਾਰ ਵਿੱਚ ਮੇਰੇ ਮਾਤਾ ਪਿਤਾ ਨੇ ਅੰਮ੍ਰਿਤ ਛਕਿਆ ਹੋਇਆ, ਮੇਰੇ ਬ੍ਰਦਰ ਅੰਮ੍ਰਿਤਧਾਰੀ ਨੇ ਤੇ ਮੇਰੇ ਸਹੁਰੇ ਪਰਿਵਾਰ ਵਿੱਚ ਵੀ ਮੇਰੇ ਸਾਰੇ ਅੰਮ੍ਰਿਤਧਾਰੀ ਨੇ। ਤੇ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਆ ਕਿ ਮੈਨੂੰ ਵੀ ਉਹਨਾਂ ਨੇ ਇਹੋ ਜਿਹੇ ਪਰਿਵਾਰਾਂ ਵਿੱਚ ਜਨਮ ਦਿੱਤਾ ਤੇ ਮੈਂ ਵੀ ਸਿੱਖੀ ਦੇ ਨਾਲ ਜੁੜੀ ਹਾਂ। ਤੇ ਜਿਹੜੇ ਕੇਸ ਕਤਲ ਕਰਾਉਣ ਦੀ ਗੱਲ ਕਰਦੇ ਹੋ, ਉਹ ਇੱਕ ਸਿਰਫ ਬਹਾਨਾ ਹੈ, ਠੀਕ ਹੈ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਤੁਹਾਨੂੰ ਅੱਗੇ ਵਧਣ ਵਿੱਚ ਦਿੱਕਤ ਆਉਂਦੀ ਆ, ਤੁਸੀਂ ਪੜ੍ਹਦੇ ਹੋ ਤਾਂ ਤੁਹਾਨੂੰ ਉੱਥੇ ਕੋਈ ਦਿੱਕਤ ਆਉਂਦੀ ਆ। ਮੈਂ ਪੁਲਿਸ ਦੀ ਨੌਕਰੀ ਕਰ ਰਹੀ ਹਾਂ, ਮੈਨੂੰ ਕਿਸੇ ਨੇ ਦੁਮਾਲੇ ਤੋਂ ਅੱਜ ਤੱਕ ਟੋਕਿਆ ਨਹੀਂ ਹੈ, ਠੀਕ ਹੈ। ਮੈਂ ਡਿਊਟੀ ਵੀ ਨਿਭਾ ਰਹੀ ਹਾਂ, ਆਪਣੀ ਸਿੱਖੀ ਵੀ ਨਿਭਾ ਰਹੀ ਹਾਂ ਕਿ ਜਿੰਨਾ ਹੋ ਸਕਦਾ ਆ।
ਮੈਮ, ਕਦੇ ਕਦਾਰ ਤਾਂ ਇਹ ਵੀ ਹੁੰਦਾ ਹੋਊਗਾ ਜਦੋਂ ਡਿਊਟੀ ਕਰਦੇ ਹੋਵੋਗੇ ਕਿ ਨੌਜਵਾਨ ਜਿਹੜੇ ਨੇ ਜਾਂ ਕਈ ਕੁੜੀਆਂ ਜਿਹੜੀਆਂ ਆ ਕੇ ਸੈਲਫੀ ਵੀ ਖਿਚਾਉਂਦੀਆਂ ਹੋਣਗੀਆਂ, ਕਿ ਇਸ ਤਰ੍ਹਾਂ ਦੇ ਨਾਲ ਬੜਾ ਘੱਟ ਦੇਖਣ ਨੂੰ ਮਿਲਦਾ ਕਿ ਦੁਮਾਲਾ ਸਜਾ ਕੇ ਡਿਊਟੀ ਕਰਨੀ।
ਹਾਂਜੀ, ਬਹੁਤ ਖੁਸ਼ ਹੁੰਦੇ ਨੇ ਜਿਹੜੀ ਪਬਲਿਕ ਵਿੱਚ ਕਈ ਬੱਚੀਆਂ ਦੇ ਪੇਰੈਂਟਸ ਨਾਲ ਆਉਂਦੇ ਨੇ ਕਿ ਸਾਡੀਆਂ ਬੱਚੀਆਂ ਤੁਹਾਨੂੰ ਵੇਖ ਕੇ ਬੜੀਆਂ ਖੁਸ਼ ਹੋਈਆਂ ਨੇ। ਤੇ ਉਹਨਾਂ ਨੂੰ ਹਮੇਸ਼ਾ, ਚਲੋ ਫੋਟੋ ਖਿਚਵਾਉਣੀ ਤੇ ਇੱਕ ਵੱਖਰੀ ਗੱਲ ਹੋ ਜਾਂਦੀ ਆ, ਤੇ ਉਹਨਾਂ ਨੂੰ ਹਮੇਸ਼ਾ ਇੱਕ ਨਾਲ ਸੇਧ ਵੀ ਦਈਦੀ ਆ ਕਿ ਤੁਸੀਂ ਵੀ ਮਤਲਬ ਇਦਾਂ ਕਰ ਸਕਦੇ ਹੋ, ਵਧੀਆ ਪੜ੍ਹੋ, ਵੱਡੇ ਅਫਸਰ ਬਣੋ, ਗੁਰਸਿੱਖੀ ਨੂੰ ਨਾਲ ਜ਼ਰੂਰ ਰੱਖੋ।
ਮਤਲਬ ਗੁਰਸਿੱਖੀ ਪਹਿਲ ਦੇ ਆਧਾਰ ਤੇ ਰੱਖੋ।
ਬਿਲਕੁਲ ਬਿਲਕੁਲ ਜੀ, ਹਰ ਇੱਕ ਦਾ ਆਪਣਾ ਇੱਕ ਧਰਮ ਹੈ। ਤੁਸੀਂ ਧਰਮ ਸਾਨੂੰ ਨਾ ਜਿਵੇਂ ਅੰਦਰੋਂ ਟੁੱਟਣ ਨਹੀਂ ਦਿੰਦਾ ਕਿ ਤੁਸੀਂ ਧਰਮ ਨਾਲ ਜੇ ਜੁੜੇ ਹੋਵੋਗੇ ਤੇ ਤੁਹਾਨੂੰ ਇੱਕ ਡਰ ਰਹਿੰਦਾ ਵਾ ਕਿ ਰੱਬ ਸਾਡੇ ਅੰਗ ਸੰਗ ਆ, ਮੈਂ ਗਲਤ ਕੰਮ ਨਹੀਂ ਕਰਨਾ, ਇਸ ਨੌਕਰੀ ਤੇ ਇਸ ਕੁਰਸੀ ਤੇ ਬੈਠਿਆ ਹੋਇਆ ਮੈਂ ਗਲਤ ਕੰਮ ਨਹੀਂ ਕਰਨਾ। ਧਰਮ ਮੈਨੂੰ ਇਸ ਚੀਜ਼ ਦੀ ਸੇਧ ਦਿੰਦਾ ਆ ਤੇ ਇਸ ਦੇ ਇਸ ਲਈ ਮੈਂ ਕਹਿੰਦੀ ਆ ਕਿ ਧਰਮ ਦੇ ਨਾਲ ਜੁੜਨਾ ਜ਼ਰੂਰੀ ਹੁੰਦਾ ਹੈ। ਜੇ ਤੁਸੀਂ ਹਿੰਦੂ ਹੋ ਤਾਂ ਹਿੰਦੂ ਧਰਮ ਦੇ ਗ੍ਰੰਥ ਪੜ੍ਹੋ, ਹਨਾ, ਕੁਝ ਵੀ ਮੈਡੀਟੇਸ਼ਨ। ਅੱਜ ਕੱਲ੍ਹ ਦੀ ਜਿੰਨੀ ਜ਼ਿੰਦਗੀ ਵਿੱਚ ਜਿੰਨੀ ਦੌੜ ਚੱਲ ਰਹੀ ਆ, ਇਹਦੇ ਵਿੱਚ ਆਪਣਾ ਮਨ ਸ਼ਾਂਤ ਹੋਣਾ ਬਹੁਤ ਜ਼ਰੂਰੀ ਆ। ਅਸੀਂ ਮੈਂ ਕਾਉਂਸਲਿੰਗ ਸੈੱਲ ਇੰਚਾਰਜ ਆ ਹੁਣ ਤੇ ਕਾਉਂਸਲਿੰਗ ਕਰਵਾਈ ਦੀ ਆ, ਲੋਕਾਂ ਵਿੱਚ ਸਹਿਣਸ਼ੀਲਤਾ ਨਹੀਂ ਹੈਗੀ। ਇਹ ਸਹਿਣਸ਼ੀਲਤਾ ਸਾਨੂੰ ਸਾਨੂੰ ਸਾਡੇ ਧਰਮ ਤੋਂ ਆਉਂਦੀ ਏ ਕਿ ਅਸੀਂ ਸਵੇਰ ਦੇ ਟਾਈਮ ਇੱਕ ਵਾਰੀ ਮੈਡੀਟੇਸ਼ਨ ਕਰੀਏ, ਜਿਹੜੇ ਵੀ ਧਰਮ ਨਾਲ ਸੰਬੰਧਿਤ ਹੋ, ਪਾਠ ਕਰੀਏ, ਨਿਤਨੇਮ ਕਰੀਏ। ਸਿੱਖ ਆ ਤਾਂ ਨਿਤਨੇਮ ਕਰੀਏ, ਜੇ ਤੁਸੀਂ ਹਿੰਦੂ ਹੋ ਤਾਂ ਹਨਾ ਓਮ ਦਾ ਮੈਡੀਟੇਸ਼ਨ ਕਰੋ, ਹਨਾ। ਇਹ ਚੀਜ਼ ਦਾ ਹਰ ਧਰਮ ਸਿਖਾਉਂਦਾ ਆ। ਇਹਦੇ ਨਾਲ ਸਾਡੀ ਜ਼ਿੰਦਗੀ ਨੂੰ ਜੀਣ ਦੀ ਵੀ ਕਲਾ ਆਉਂਦੀ ਏ, ਸਹਿਣਸ਼ੀਲਤਾ ਆਉਂਦੀ ਏ ਤੇ ਆਪਣੀ ਵਧੀਆ ਜੀਵਨ ਬਤੀਤ ਹੁੰਦਾ ਹੈ।
ਜੀ ਜੀ ਮੈਮ, ਸਭ ਤੋਂ ਪਹਿਲਾਂ ਤਾਂ ਨਾਲ ਦੀ ਨਾਲ ਆਪਣੀ ਸਟੱਡੀ ਬਾਰੇ ਦੱਸੋ, ਕਿੰਨੀ ਸਟੱਡੀ ਕੀਤੀ ਹੈ, ਨਾਲ ਦੀ ਨਾਲ ਜਦੋਂ ਨੌਕਰੀ ਲੱਗਦੀ ਹੈ ਤਾਂ ਉਸ ਤੋਂ ਬਾਅਦ ਵੀ ਸਟੱਡੀ ਕੰਟੀਨਿਊ ਕੀਤੀ?
ਹਾਂਜੀ, ਮੇਰੇ ਫਾਦਰ ਸਾਹਿਬ ਜਿਹੜੇ ਸੀ ਉਹ ਮਤਲਬ ਉਹਨਾਂ ਨੂੰ ਬਹੁਤ ਸ਼ੌਂਕ ਸੀ ਮੈਂ ਪੜ੍ਹਾਈ ਕਰਾਂ। ਮੈਂ ਐਮਐਸਸੀ ਮੈਥ ਕੀਤੀ ਹੈ, ਪਹਿਲਾਂ ਬੀਐਸਸੀ ਨਾਨ ਮੈਡੀਕਲ ਕਰਕੇ ਤੇ ਉਸ ਤੋਂ ਬਾਅਦ ਐਮਐਸਸੀ ਮੈਥ ਕੀਤੀ ਹੈ ਮੈਂ। ਤੇ ਉਸ ਤੋਂ ਬਾਅਦ ਜਦੋਂ ਮੈਂ ਭਰਤੀ ਹੋ ਗਈ ਸੀ, ਭਰਤੀ ਤੋਂ ਬਾਅਦ ਮੇਰਾ ਮਨ ਸੀਗਾ ਕਿ ਮੈਂ ਸ਼ੌਂਕ ਦੇ ਲਈ ਗੁਰਸਿੱਖੀ ਵਿੱਚ ਮਤਲਬ ਕੋਈ ਵੀ ਸਬਜੈਕਟ ਨਾਲ ਰਿਲੇਟਡ ਪੀ ਐਚ ਡੀ ਕਰਾਂ। ਉਹਦੇ ਲਈ ਮੈਨੂੰ ਪਹਿਲਾਂ ਕਰਨੀ ਪੈਣੀ ਸੀਗੀ ਪੰਜਾਬੀ ਦੇ ਕੇ ਸਬਜੈਕਟ ਵਿੱਚ ਐਮਏ, ਤੇ ਮੈਂ ਐਮਏ ਰਿਲੀਜੀਅਸ ਸਟੱਡੀ ਕੀਤੀ ਹੈ। ਉਸ ਤੋਂ ਬਾਅਦ ਫਿਰ ਬੱਚਿਆਂ ਦੇ ਵਿੱਚ ਹੁਣ ਮੈਰਿਜ ਹੋ ਗਈ, ਬੱਚੇ ਹੋ ਗਏ ਤੇ ਹੁਣ ਡਿਊਟੀ ਦੇ ਨਾਲ ਨਾਲ ਪੀ ਐਚ ਡੀ ਵੱਲ ਅਜੇ ਨਹੀਂ ਧਿਆਨ ਪਿਆ, ਬਟ ਮੈਂ ਡਬਲ ਪੋਸਟ ਗ੍ਰੈਜੂਏਟ ਹਾਂ।
ਡਬਲ ਪੋਸਟ ਗ੍ਰੈਜੂਏਟ ਹੋ।
ਹਾਂਜੀ।
ਤਾਂ ਫੈਮਿਲੀ ਦੀ ਕਿੰਨੀ ਕੁ ਸਪੋਰਟ ਹੈਗੀ ਆ, ਕਿਉਂਕਿ ਜਦੋਂ ਡਿਊਟੀ ਤੇ ਆਉਣਾ, ਸਵੇਰੇ ਪਹਿਲਾਂ ਉੱਠਣਾ, ਸਿੱਖੀ ਦੇ ਵਿੱਚ, ਗੁਰਸਿੱਖੀ ਦੇ ਵਿੱਚ ਜਿੱਦਾਂ ਕਹਿ ਲਈਏ ਕਿ ਦਸਤਾਰ ਸਜਾ ਕੇ ਆਉਣੀ, ਤਾਂ ਇੱਕ ਸਪੈਸ਼ਲੀ ਟਾਈਮ ਕੱਢਣਾ ਪੈਂਦਾ ਜਾਂ ਫਿਰ ਉਸੇ ਰੂਟੀਨ ਦੇ ਵਿੱਚ ਐਡਜਸਟ ਹੋ ਜਾਂਦਾ?
ਨਹੀਂ, ਸਪੈਸ਼ਲ ਤਾਂ ਇਹ ਆ ਕਿ ਗੁਰੂ ਸਾਹਿਬ ਦਾ ਹੁਕਮ ਆ ਕਿ ਆਪਾਂ ਨਿਤਨੇਮ ਕਰਨਾ ਆ। ਉਹਦੇ ਲਈ ਜੇ ਮੇਰੀ ਬਹੁਤ ਪਹਿਲਾਂ ਡਿਊਟੀ ਹੋਵੇ ਤਾਂ ਮੈਂ ਥੋੜਾ ਟਾਈਮ ਮਤਲਬ ਨਿਤਨੇਮ ਕਰਨ ਤੇ ਜਿਹੜਾ ਪੌਣਾ ਘੰਟਾ, ਉਹ ਉਹਨਾਂ ਟਾਈਮ ਮੈਂ ਪਹਿਲਾਂ ਜ਼ਰੂਰ ਉੱਠਦੀ ਆ। ਤੇ ਜਿਹੜਾ ਦਸਤਾਰ ਸਜਾਉਣ ਦਾ ਤੁਸੀਂ ਗੱਲ ਕਰ ਰਹੇ ਹੋ, ਦਸਤਾਰ ਜਿਹੜੀ ਆ ਉਹ ਹੁਣ ਮੈਂ ਦੋ ਹਜ਼ਾਰ ਤੇਰਾਂ ਤੋਂ ਸਜਾ ਰਹੀ ਹਾਂ ਤੇ ਉਹਦੇ ਲਈ ਮੈਨੂੰ ਸਪੈਸ਼ਲ ਟਾਈਮ ਨਹੀਂ ਕੱਢਣਾ ਪੈਂਦਾ, ਪੰਜ ਮਿੰਟ ਵਿੱਚ ਦਮਾਲਾ ਸਜਾਇਆ ਜਾਂਦਾ ਆ। ਤੇ ਹੁਣ ਤਾਂ ਆਦਤ ਹੋ ਗਈ ਹੈ ਤੇ ਪੰਜ ਮਿੰਟ।
ਅੱਛਾ, ਪੰਜ ਮਿੰਟ ਦੇ ਵਿੱਚ ਦਮਾਲਾ ਸਜਾ ਲੈਂਦੇ ਹੋ।
ਹਾਂਜੀ ਹਾਂਜੀ, ਪੰਜ ਮਿੰਟ ਦੇ ਵਿੱਚ ਦਮਾਲਾ ਸਜਾ ਲੈਂਦੇ ਆ।
ਅੱਛਾ ਗੁਰਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਜਦੋਂ ਜੌਬ ਨਹੀਂ ਸੀ ਲੱਗੀ ਉਸ ਲਾਈਫ 'ਚ, ਤਾਂ ਹੁਣ ਅਫਸਰ ਲੱਗ ਗਏ ਹੋ, ਤਾਂ ਗੁਰਸਿੱਖੀ ਨਹੀਂ ਭੁੱਲੀ, ਗੁਰਸਿੱਖੀ ਨਾਲ ਲੈ ਕੇ ਚੱਲ ਰਹੇ ਹੋ, ਨਾਲ ਆਪਣਾ ਧਰਮ ਲੈ ਕੇ ਚੱਲ ਰਹੇ ਹੋ, ਤਾਂ ਕਿੰਨਾ ਕੁ ਮਾਣ ਫਖਰ ਮਹਿਸੂਸ ਹੁੰਦਾ?
ਨਹੀਂ, ਇਹ ਮਾਣ ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਬਹੁਤ, ਮੈਨੂੰ ਇਹ ਚੀਜ਼ ਦਾ ਮਾਣ ਜ਼ਰੂਰ ਹੈ ਕਿ ਮੇਰੇ ਸਿਰ ਤੇ ਦਸਤਾਰ ਆ, ਤੇ ਮੈਂ ਇਹ ਚੀਜ਼ ਬਿਲਕੁਲ ਨਹੀਂ ਭੁੱਲਦੀ ਕਿ ਉਹ ਦਸਤਾਰ ਮੇਰੀ ਨਹੀਂ ਆ, ਇਹ ਦਸਤਾਰ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਆ। ਮੇਰੇ ਸਿਰ ਤੇ ਜੇ ਦਸਤਾਰ ਆ ਤੇ ਇਹ ਚੀਜ਼ ਨੂੰ ਮੈਂ ਨਾਲ ਲੈ ਕੇ ਚੱਲਦੀ ਆ ਕਿ ਇਹ ਦਸਤਾਰ ਮਤਲਬ ਜੇ ਮੈਂ ਮਾਣ ਇਸ ਤੇ ਮਹਿਸੂਸ ਕਰਦੀ ਆ ਤੇ ਮੇਰੇ ਕੰਮ ਵੀ ਉਦਾਂ ਦੇ ਹੀ ਹੋਣ। ਇਹ ਚੀਜ਼ਾਂ ਦੀ ਮੈਂ ਕੋਸ਼ਿਸ਼ ਕਰਦੀ ਆ ਆਪਣੀ ਵੱਲੋਂ ਜਿੰਨਾ ਹੋ ਸਕੇ। ਹਾਂਜੀ,
ਕਿਉਂਕਿ ਅੱਜ ਦੇ ਸਮੇਂ ਜਿੱਦਾਂ ਦਾ ਮਾਹੌਲ ਹੈਗਾ, ਕਈ ਕੁੜੀਆਂ ਅਸੀਂ ਦੇਖੀ ਦੀਆਂ ਕਿ ਨਸ਼ੇ ਦੇ ਵੱਲ ਜ਼ਿਆਦਾਤਰ ਨਸ਼ਾ ਕਰਦੀਆਂ ਨੇ, ਤਾਂ ਉਹਨਾਂ ਨੂੰ ਕੀ ਇੱਕ ਸੁਨੇਹਾ ਦੇਣੀ ਚਾਹੋਗੇ? ਕਿਉਂਕਿ ਉਹਨਾਂ ਵਾਸਤੇ ਇੱਕ ਬੜੀ ਵੱਡੀ ਐਗਜ਼ਾਮਪਲ ਸੈੱਟ ਕਰ ਰਹੇ ਹੋ ਤੁਸੀਂ, ਖਾਸ ਤੌਰ ਤੇ ਜਿਹੜੀਆਂ ਕੁੜੀਆਂ ਗੁਰਸਿੱਖ ਪਰਿਵਾਰ ਤੋਂ ਨੇ।
ਹਾਂਜੀ, ਨਸ਼ਾ ਤੇ ਅੱਜ ਕੱਲ੍ਹ ਸਾਡੇ ਸਮਾਜ ਵਿੱਚ ਬਹੁਤ ਹੀ ਮਤਲਬ ਕਹਿ ਸਕਦੇ ਹਾਂ ਕਿ ਮਾੜੀ ਇੱਕ ਸੇਧ ਆ ਕਿ ਪੰਜਾਬ ਨੂੰ ਨਜ਼ਰ ਹੀ ਲੱਗੀ ਹੋਈ ਆ ਇੱਕ ਹਿਸਾਬ ਦੀ ਨਸ਼ੇ ਦੀ। ਇਹ ਤਾਂ ਸਾਨੂੰ ਸਾਡੇ ਪਰਿਵਾਰਾਂ ਵਿੱਚ ਚਾਹੀਦਾ ਆ ਕਿ ਬੱਚਿਆਂ ਨੂੰ ਖੇਡਾਂ ਦੇ ਵੱਲ ਉਤਸ਼ਾਹਿਤ ਕਰਨ, ਬੱਚਿਆਂ ਨੂੰ ਪੜ੍ਹਾਈ ਦੇ ਵੱਲ ਉਤਸ਼ਾਹਿਤ ਕਰਨ ਕਿ ਨਸ਼ੇ ਤੋਂ, ਨਸ਼ੇ ਦੀ ਲਤ ਤੋਂ ਜਿਹੜਾ ਉਹ ਦੂਰ ਹੋ ਸਕਣ। ਤੇ
ਕੁੜੀਆਂ ਨੂੰ ਕੀ ਕਹਿਣਾ ਚਾਹੋਗੇ, ਕੁੜੀਆਂ ਨੂੰ ਕੀ ਸੇਧ ਦੇਣੀ ਚਾਹੋਗੇ ਆਪਣੇ ਵੱਲੋਂ?
ਲੜਕੀਆਂ ਨੂੰ ਮੈਂ ਇਹ ਕਹਿਣਾ ਚਾਹੂੰਗੀ ਕਿ ਤੁਸੀਂ ਜ਼ਰੂਰ ਪਹਿਲ ਆਪਣੇ ਪੇਰੈਂਟਸ ਦੀ ਇੱਜ਼ਤ ਦੀ ਰੱਖੋ, ਨਾਲ ਜੇ ਉਹ ਤੁਹਾਨੂੰ ਪੜ੍ਹਨ ਦੇ ਲਈ ਬਹੁਤ ਸਪੋਰਟ ਕਰ ਰਹੇ ਹੋ ਤੇ ਉਹ ਚੀਜ਼ ਨੂੰ ਇੱਕ ਤੁਸੀਂ, ਤੁਹਾਨੂੰ ਓਪਰਚੁਨਿਟੀ ਮਿਲਦੀ ਆ ਕਿ ਤੁਸੀਂ ਵੱਡੇ ਹੋ ਕੇ ਤੁਸੀਂ ਪੜ੍ਹ ਲਿਖ ਕੇ ਕੋਈ ਵੱਡੇ ਅਫਸਰ ਬਣੋ, ਕੋਈ ਵੀ ਕਿਸੇ ਵੀ ਆਪਣੇ ਸੈਲਫ ਡਿਪੈਂਡੈਂਟ ਹੋਣਾ ਅੱਜ ਦੀ ਜਨਰੇਸ਼ਨ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ ਲੜਕੀਆਂ ਦੇ ਲਈ ਵੀ। ਬੁਰੇ ਕੰਮ ਨਹੀਂ ਕਰਨੇ ਚਾਹੀਦੇ ਜਿਹੜੇ ਤੁਸੀਂ ਨਸ਼ੇ ਦੇ ਵਿੱਚ, ਜੇ ਲੜਕੀਆਂ ਨਸ਼ੇ ਕਰ ਰਹੀਆਂ ਨੇ, ਆਪਣੇ ਆਪ ਨੂੰ ਇਹ ਬਰਾਬਰਤਾ ਸਮਝਦੀਆਂ ਕਿ ਅਸੀਂ ਲੜਕਿਆਂ ਦੇ ਬਰਾਬਰ ਆ, ਇਹਨੂੰ ਬਰਾਬਰਤਾ ਨਹੀਂ ਕਹਿੰਦੇ। ਬਰਾਬਰਤਾ ਇਹਨੂੰ ਕਹਿੰਦੇ ਆ ਕਿ ਤੁਸੀਂ ਆਪਣੇ ਪੇਰੈਂਟਸ ਦਾ ਮਾਣ ਵਧਾਓ, ਪੜ੍ਹੋ, ਜੇ ਤੁਹਾਨੂੰ ਮੌਕਾ ਮਿਲਿਆ ਤੁਸੀਂ ਪੜ੍ਹਾਈ ਕਰੋ, ਅੱਗੇ ਜਾ ਕੇ ਨੌਕਰੀ ਕਰੋ, ਆਪਣੇ ਤੇ ਸੈਲਫ ਡਿਪੈਂਡੈਂਟ ਹੋਵੋ।
ਮੈਮ, ਜਦੋਂ ਡਿਊਟੀ ਤੇ ਆਉਂਦੇ ਹੋ ਤਾਂ ਕਈ ਵਾਰ ਇਹੋ ਜਿਹਾ ਵੀ ਮਾਹੌਲ ਹੁੰਦਾ ਕਿ ਜਦੋਂ ਅਫਸਰ ਦੇਖਦੇ ਨੇ ਤਾਂ ਕਿਤੇ ਨਾ ਕਿਤੇ ਹੌਸਲਾ ਅਫਜ਼ਾਈ ਕਰਦੇ ਹੋਣ, ਐਪਰੀਸ਼ੀਏਟ ਕਰਦੇ ਹੋਣ ਕਿ ਵਧੀਆ ਲੱਗ ਰਿਹਾ ਕਿ ਅੱਜ ਗੁਰਸਿੱਖ ਕੁੜੀ ਜਿਹੜੀ ਆ ਸਾਡੇ ਚ ਆ ਕੇ ਬੈਠੀ ਆ, ਤਾਂ ਗੁਰਸਿੱਖੀ ਦਾ ਵੀ ਮਾਣ ਵਧਾ ਰਹੀ ਆ, ਨਾਲ ਦੀ ਨਾਲ ਜਿਹੜਾ ਪੁਲਿਸ ਦੇ ਵਿੱਚ ਬੀਬੀਆਂ ਭੈਣਾਂ ਹੈਗੀਆਂ ਨੇ ਜਾਂ ਫਿਰ ਨੌਜਵਾਨ ਵੀਰ ਹੈਗੇ ਜਿਹੜੇ, ਉਹ ਵੀ ਉਤਸ਼ਾਹਿਤ ਹੁੰਦੇ ਨੇ ਦੇਖ ਕੇ।
ਹਾਂਜੀ, ਮੈਨੂੰ ਅੱਠ ਸਾਲ ਨੌ ਸਾਲ ਹੋ ਚੱਲੇ ਨੇ ਭਰਤੀ ਹੋਈ ਨੂੰ, ਮੈਨੂੰ ਕਿਸੇ ਵੀ ਅਫਸਰ ਨੇ ਅੱਜ ਤੱਕ ਦਸਤਾਰ ਤੋਂ ਟੋਕਿਆ ਨਹੀਂ ਹੈ। ਸਾਰੇ ਅਫਸਰ ਜਿਹੜੇ ਆ ਇਸ ਚੀਜ਼ ਦੀ ਬਹੁਤ ਸ਼ਲਾਘਾ ਕਰਦੇ ਨੇ ਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਅਫਸਰਾਂ ਦਾ ਵੀ ਜਿਨ੍ਹਾਂ ਨੇ ਕਦੀ ਵੀ ਅੱਜ ਤੱਕ ਮੈਨੂੰ ਇਸ ਚੀਜ਼ ਤੋਂ ਟੋਕਿਆ ਨਹੀਂ ਹੈ। ਹਾਂਜੀ,
ਸੀਪੀ ਸਾਹਿਬ ਵੀ ਜਿਹੜੇ ਆ ਕਾਫੀ ਸ਼ਲਾਘਾ ਕਰਦੇ ਨੇ, ਕਿਉਂਕਿ ਗੁਰਸਿੱਖੀ ਨੂੰ ਲੈ ਕੇ ਖਾਸ ਤੌਰ ਤੇ ਉਹਨਾਂ ਦਾ ਵੀ ਇੱਕ ਬੜਾ ਵਧੀਆ ਸੁਭਾਅ ਹੈਗਾ। ਉਹ ਵੀ ਕਹਿੰਦੇ ਆ ਕਿ ਜਿਹੜਾ ਜ਼ਿਆਦਾਤਰ ਜਿਹੜੀ ਆ ਫੋਰਸ ਨੂੰ, ਨੌਜਵਾਨੀ ਨੂੰ ਜਿਹੜਾ ਗੁਰਸਿੱਖੀ ਨਾਲ ਜੁੜਨਾ ਚਾਹੀਦਾ।
ਹਾਂਜੀ, ਮੈਂ ਮਾਨਯੋਗ ਕਮਿਸ਼ਨਰ ਸਾਹਿਬ ਦਾ ਵੀ ਇਸ ਚੀਜ਼ ਤੋਂ ਧੰਨਵਾਦ ਕਰਦੀ ਹਾਂ। ਬਹੁਤ ਵਧੀਆ ਅਫਸਰ ਨੇ ਸਾਨੂੰ, ਮਤਲਬ ਮੈਨੂੰ ਉਹਨਾਂ ਨੇ ਕਦੀ ਵੀ ਅੱਜ ਤੱਕ ਦਸਤਾਰ ਤੋਂ ਕਿਸੇ ਵੀ ਅਫਸਰ ਨੇ, ਉਹਨਾਂ ਨੇ ਕਿਸੇ ਵੀ ਅਫਸਰ ਨੇ ਨਹੀਂ ਟੋਕਿਆ, ਸਗੋਂ ਵਧੀਆ ਉਹਨਾਂ ਨੂੰ ਵਧੀਆ ਮਹਿਸੂਸ ਹੁੰਦਾ ਹੈ।
ਲਾਸਟ ਵਾਲੇ ਮੈਮ, ਜਿਹੜਾ ਦਸਤਾਰ ਤੇ ਬਰੋਚ ਲੱਗਾ ਤਾਂ ਇਹ ਕਿਤੇ ਨਾ ਕਿਤੇ ਇੱਕ ਮਨ ਦੇ ਵਿੱਚ ਆਉਂਦਾ ਕਿ ਹਾਂ ਵੀ ਇਹਦੇ ਕਰਕੇ, ਦਸਤਾਰ ਦੇ ਕਰਕੇ ਅੱਜ ਮੈਂ ਇੱਥੋਂ ਤੱਕ ਪਹੁੰਚੀ ਹਾਂ, ਤਾਂ ਇਹ ਜੋ ਤਗਮਾ ਹੈ ਇਹਦੇ ਨਾਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਦੋਂ ਡਿਊਟੀ ਇਸ ਸੀਟ ਤੇ ਬੈਠੇ ਹੁੰਦੇ ਹੋ ਕਿ ਕਿਸੇ ਦਾ ਕੋਈ ਗਲਤ ਨਾ ਹੋਵੇ, ਇੱਕ ਜਿਹੜਾ ਨਿਆਂ ਕਰਨਾ ਉਹ ਬਿਲਕੁਲ ਸਹੀ ਤਰੀਕੇ ਦੇ ਨਾਲ, ਮਨ 'ਚ ਇਹੋ ਜਿਹੀਆਂ ਗੱਲਾਂ ਡਾਊਟ ਰਹਿੰਦਾ ਕਦੀ?
ਬਿਲਕੁਲ ਬਿਲਕੁਲ, ਡਾਊਟ ਨਹੀਂ ਮੈਂ ਇਹਨਾਂ ਚੀਜ਼ਾਂ ਦਾ ਕਰਦੀ ਕਿ ਜਿਹੜੀ ਚੀਜ਼ ਮੈਨੂੰ ਲੱਗਦੀ ਆ ਕਿ ਗਲਤ ਹੋ ਰਹੀ ਆ, ਮੈਂ ਉਹ ਮਨਾ ਕਰ ਦਿੰਦੀ ਆ। ਬਟ ਹਾਂ, ਇਹ ਜ਼ਰੂਰ ਹੈ ਕਿ ਮੈਨੂੰ ਹਮੇਸ਼ਾ ਮੈਂ ਆਪਣੇ ਹੱਥ 'ਚ ਜਿਹੜਾ ਕੜਾ ਪਾਇਆ ਵਾ, ਮੈਂ ਇਸ ਚੀਜ਼ ਦਾ ਖਾਸ ਧਿਆਨ ਰੱਖਦੀ ਹਾਂ ਕਿ ਮੇਰੇ ਹੱਥੋਂ ਕਿਸੇ ਦਾ ਗਲਤ ਨਾ ਹੋਵੇ। ਠੀਕ ਹੈ, ਮੈਂ ਇਹ ਚੀਜ਼ ਦੀ ਦਸਤਾਰ ਦੀ, ਜੇ ਦਸਤਾਰ ਮੈਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮੈਨੂੰ ਦਿੱਤੀ ਆ, ਮੈਨੂੰ ਮਾਣ ਦੇ ਨਾਲ ਦਿੱਤੀ ਆ, ਤੇ ਮੈਂ ਇਹ ਚੀਜ਼ ਜ਼ਰੂਰ ਧਿਆਨ ਰੱਖਦੀ ਕਿ ਇਹਦੀ ਹਮੇਸ਼ਾ ਚੜ੍ਹਦੀ ਕਲਾ ਹੋਵੇ, ਮੇਰਾ ਕਰਕੇ ਕਦੇ ਨੀਵਾਂ ਨਾ ਹੋਵੇ ਇਹ ਚੀਜ਼ ਕਿ ਦਸਤਾਰ ਸਜਾਈ ਆ ਤੇ ਇਦਾਂ ਦਾ ਕੰਮ ਕੀਤਾ। ਮੈਂ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਦੀ ਹਾਂ। ਹਾਂਜੀ, ਡਿਊਟੀ ਦਾ
ਆਉਣ ਵਾਲੇ ਸਮੇਂ ਜਿੰਨੀ ਵੀ ਤਰੱਕੀ ਹੋਏਗੀ ਤਾਂ ਦਸਤਾਰ ਇਸੇ ਤਰ੍ਹਾਂ ਦੇ ਨਾਲ ਸਜੀ ਰਹੇਗੀ।
ਬਿਲਕੁਲ ਬਿਲਕੁਲ ਬਿਲਕੁਲ, ਦਸਤਾਰ ਪਹਿਲੇ ਤੇ ਆ, ਦਸਤਾਰ ਪਹਿਲੇ।
ਦਸਤਾਰ ਪਹਿਲ।
ਹਾਂਜੀ ਹਾਂਜੀ, ਪਹਿਲ ਦੇ ਆਧਾਰ ਤੇ ਦਸਤਾਰ।
ਜੀ, ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਸਾਡੇ ਨਾਲ ਗੁਰਵਿੰਦਰ ਕੌਰ ਜੀ ਮੌਜੂਦ ਸੀਗੇ, ਤਾਂ ਉਹਨਾਂ ਵੱਲੋਂ ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿ ਗੁਰਸਿੱਖੀ ਦੇ ਨਾਲ ਜੁੜੇ ਹੋਏ ਨੇ, ਤਾਂ ਦਸਤਾਰ ਸਿਰ ਤੇ ਸੋਹਣੀ ਦਸਤਾਰ ਸਜਾ ਕੇ ਨੌਕਰੀ ਤੇ ਆਉਂਦੇ ਨੇ, ਆਪਣੀ ਜੌਬ ਕਰਦੇ ਨੇ। ਤਾਂ ਜਿੱਥੇ ਕਿ ਗੁਰੂ ਨਗਰੀ ਦੇ ਵਿੱਚ ਜੋ ਲੋਕ ਰਹਿਣ ਵਾਲੇ ਵਸਨੀਕ ਨੇ ਉਹ ਵੀ ਇਹਨਾਂ ਦੀ ਕਾਫੀ ਜ਼ਿਆਦਾ ਸ਼ਲਾਘਾ ਕਰਦੇ ਨੇ, ਕਿਉਂਕਿ ਗੁਰਸਿੱਖੀ ਦੇ ਨਾਲ ਜੁੜ ਕੇ ਆਪਣੀ ਡਿਊਟੀ ਨਿਭਾਉਣੀ ਇੱਕ ਵਾਕਈ ਫਖਰ ਵਾਲੀ ਗੱਲ ਹੈ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਨੌਜਵਾਨ ਵੀਰ ਜਿਹੜੇ ਨੇ, ਭੈਣਾਂ ਨੇ ਜੋ ਗੁਰਸਿੱਖੀ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ, ਤਾਂ ਜ਼ਰੂਰ ਆਪਣੇ ਧਰਮ ਦੇ ਨਾਲ ਜੁੜੋ, ਆਪਣੀ ਗੁਰਸਿੱਖੀ ਦੇ ਨਾਲ ਜੁੜੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ, ਆਪਣੇ ਪਰਿਵਾਰ ਦਾ, ਹਰ ਇੱਕ ਦਾ ਨਾਂ ਰੋਸ਼ਨ ਕਰ ਸਕੋ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।